ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjabfact ਉੱਤੇ। ਸੋ ਗੱਲਬਾਤ ਕਰਾਂਗੇ ਦੋਸਤੋ ਪੰਥ ਦੋਖੀਆਂ ਦੀ, ਮਤਲਬ ਕਿ ਜਿਹੜੇ ਇਹ ਮਿਸ਼ਨਰੀ ਪ੍ਰਚਾਰਕ ਨੇ, ਧੂੰਦੇ ਉਹ ਨਹੀਂ ਹੋ ਗਏ, ਘੱਗਾ ਹੋ ਗਿਆ, ਢੱਡਰੀਆਂ ਵਾਲਾ ਹੋ ਗਿਆ, ਨੇਕੀ ਹੋ ਗਿਆ, ਮਸੰਦ, ਤੇ ਜਿੰਨੇ ਵੀ ਇਹ ਨਾਸਤਿਕ ਕਾਮਰੇਡ ਬਿਰਤੀ ਦੇ ਪ੍ਰਚਾਰਕ ਨੇ, ਜਿਨ੍ਹਾਂ ਨੇ ਕਹਿ ਲਈਏ ਵੀ ਪੰਥ ਦੇ ਵਿੱਚ ਬੜੀ ਮਤਲਬ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਹੋਇਆ ਤੇ ਆਪ ਪੈਸੇ ਦੇ ਮਗਰ ਲੱਗੇ ਹੋਏ ਆ। ਸੋ ਇਹਨਾਂ ਨੇ ਨਿਰਮਲੇ ਸਾਧ ਨੇ ਜਿਹੜੇ ਮਤਲਬ ਕਿ ਜਿਹੜੇ ਕਿ ਸਿੱਖੀ ਦੇ ਹੀ ਅੰਗ ਨੇ, ਉਹਨਾਂ ਦੇ ਬਾਰੇ ਵੀ ਕਾਫੀ ਕੂੜ ਪ੍ਰਚਾਰ ਕੀਤਾ ਤੇ ਉਹਨਾਂ ਨੂੰ RSS ਦਾ ਅੰਗ ਦੱਸਿਆ ਵੀ ਇਹ ਤਾਂ ਜੀ RSS ਦੇ ਸਾਧੂ ਹੈ। ਹੁਣ ਦੋਸਤੋ ਆਪਾਂ ਨੇ ਕੁਝ ਗੱਲਾਂ ਦੇ ਜਵਾਬ ਵੀ ਦੇਣੇ ਆ ਔਰ ਬਹੁਤ ਹੀ ਨਿਰਮਲਿਆਂ ਦੇ ਬਾਰੇ ਬਹੁਤ ਦਿਲਚਸਪ ਗੱਲਾਂ ਦੱਸਾਂਗੇ ਤੁਹਾਨੂੰ ਕਿ ਉਹਨਾਂ ਨੂੰ ਪੰਥ ਨੂੰ ਕੀ ਦੇਣ ਹੈ ਉਹਨਾਂ ਦੀ। ਹਾਂਜੀ, ਵੀਡੀਓ ਬੜੀ ਦਿਲਚਸਪ ਹੈ ਤੇ ਤੁਹਾਡੇ ਬਹੁਤ ਸਾਰੀਆਂ ਚੀਜ਼ਾਂ ਦੇ ਜੋ ਜਵਾਬ ਹੈ ਉਹ ਵੀ ਮਿਲਣਗੇ, ਜੋ ਉਹਨਾਂ ਨੇ ਦੁਬਿਧਾ ਪਾਈ ਹੋਈ ਹੈ ਉਹਨਾਂ ਦੇ ਜਵਾਬ ਵੀ ਮਿਲਣਗੇ ਤੁਹਾਨੂੰ। ਸੋ ਸ਼ੁਰੂ ਕਰਦੇ ਹਾਂ ਵੀਡੀਓ। ਤਾਂ ਗੁਰੂ ਪਿਆਰਿਓ, ਸਿੱਖਾਂ ਦਾ ਗੁਰਦੁਆਰਾ ਵਿਦਿਆਰਥੀਆਂ ਲਈ ਸਕੂਲ, ਆਤਮਿਕ ਜਗਿਆਸਾ ਵਾਲਿਆਂ ਲਈ ਗਿਆਨ ਉਪਦੇਸ਼ ਅਚਾਰੀਆ, ਰੋਗੀਆਂ ਲਈ ਸ਼ਫਾਖਾਨਾ, ਭੁੱਖਿਆਂ ਲਈ ਅੰਨਪੂਰਣਾ, ਇਸਤਰੀ ਜਾਤ ਦੀ ਪੱਤ ਰੱਖਣ ਲਈ ਲੋਹਮਈ ਦੁਰਗ ਅਤੇ ਮੁਸਾਫਰਾਂ ਲਈ ਵਿਸ਼ਰਾਮ ਘਰ ਦਾ ਸਥਾਨ ਹੈ। ਸਤਿਗੁਰਾਂ ਵੇਲੇ ਅਤੇ ਬੁੱਢਾ ਦਲ ਦੇ ਸਮੇਂ ਗੁਰਦੁਆਰਿਆਂ ਦਾ ਖਾਸ ਧਿਆਨ ਰੱਖਿਆ ਜਾਂਦਾ ਸੀ। ਗੁਰਦੁਆਰੀਆ ਉਹ ਹੋਇਆ ਕਰਦਾ ਸੀ ਜੋ ਵਿਦਵਾਨ, ਗੁਰਮਤਿ ਵਿੱਚ ਪੱਕਾ ਤੇ ਉੱਚੇ ਆਚਰਣ ਵਾਲਾ ਹੁੰਦਾ ਸੀਗਾ। ਜਦ ਆਪਾਂ ਪੰਥਕ ਇਤਿਹਾਸ ਦੇ ਪਿਛੋਕੜ ਵੱਲ ਵੇਖਦੇ ਹਾਂ ਤਾਂ ਪਤਾ ਲੱਗਦਾ ਕਿ ਦਸ਼ਮੇਸ਼ ਪਿਤਾ ਜੀ ਦੇ ਜੋਤੀ ਔਰ ਸਮਾਉਣ ਪਿੱਛੋਂ ਸਿੱਖ ਇਤਿਹਾਸਕ ਅਸਥਾਨਾਂ ਤੇ ਧਾਰਮਿਕ ਪ੍ਰਚਾਰ ਕੇਂਦਰ ਜੋ ਉਸ ਸਮੇਂ ਡੇਰੇ ਜਾਂ ਧਰਮਸ਼ਾਲਾ ਅਖਵਾਉਂਦੇ ਸੀ, ਇਹਨਾਂ ਦਾ ਪ੍ਰਬੰਧ ਨਿਰਮਲੇ, ਉਦਾਸੀ, ਸੇਵਾ ਪੰਥੀ ਵਰਗੀਆਂ ਸੰਸਥਾਵਾਂ ਦੇ ਅਧੀਨ ਆਉਂਦਾ ਸੀ। ਇਹ ਤੋਂ ਇਲਾਵਾ ਦਮਦਮਾ ਸਾਹਿਬ ਦੇ ਮੁੱਖ ਸੇਵਾਦਾਰ ਸ਼ਹੀਦ ਬਾਬਾ ਦੀਪ ਸਿੰਘ ਜੀ ਸਨ, ਜਿਨ੍ਹਾਂ ਦੀ ਪ੍ਰਚਾਰ ਸੰਸਥਾ ਦਾ ਨਾਮ ਦਮਦਮੀ ਟਕਸਾਲ ਸੀ। ਅੰਮ੍ਰਿਤਸਰ ਦੇ ਵਿੱਚ ਭਾਈ ਮਨੀ ਸਿੰਘ ਦੀ ਚਲਾਈ ਕਥਾ ਦੀ ਰੀਤ ਨੂੰ ਅੱਗੇ ਤੋਰਨ ਵਾਲਿਆਂ ਦਾ ਨਾਮ ਗਿਆਨੀਆਂ ਦੀ ਟਕਸਾਲ ਕਰਕੇ ਮਸ਼ਹੂਰ ਹੋਇਆ। ਜਦੋਂ ਕਲਗੀਧਰ ਪਾਤਸ਼ਾਹ ਜੀ ਦਮਦਮਾ ਸਾਹਿਬ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ 'ਚ ਨੌਵੇਂ ਪਾਤਸ਼ਾਹ ਦੀ ਬਾਣੀ ਦਰਜ ਕਰਕੇ ਭਾਈ ਮਨੀ ਸਿੰਘ ਜੀ ਤੋਂ ਬੀੜ ਲਿਖਾਉਣੀ ਸ਼ੁਰੂ ਕੀਤੀ ਤਾਂ ਦੁਪਹਿਰ ਤੱਕ ਲਿਖਾਉਣ ਦਾ ਕੰਮ ਹੁੰਦਾ ਸੀ। ਤੀਸਰੇ ਪਹਿਰ ਗੁਰਬਾਣੀ ਦੀ ਕਥਾ ਗੁਰੂ ਸਾਹਿਬ ਖੁਦ ਕਰਦੇ ਹੁੰਦੇ ਸੀ। ਸੁਣਨ ਵਾਲਿਆਂ ਦੇ ਵਿੱਚ ਸਥਾਨਕ ਆਮ ਸੰਗਤ ਤੋਂ ਇਲਾਵਾ ਨਿਰਮਲੇ, ਉਦਾਸੀ, ਨਿਹੰਗ ਸਿੰਘ, ਸੇਵਾ ਪੰਥੀ ਇਹ ਸੰਪਰਦਾਵਾਂ ਦੇ ਵਿਦਵਾਨ, ਗੁਣੀ ਗਿਆਨੀ ਇਹ ਵੀ ਹੁੰਦੇ ਸਨ। ਇਹਨਾਂ ਮਹਾਂਪੁਰਸ਼ਾਂ ਨੇ ਗੁਰੂ ਸਾਹਿਬ ਦੇ ਕੀਤੇ ਅਰਥਾਂ ਨੂੰ ਪੜ੍ਹ ਸੁਣ ਕੇ ਸੰਭਾਲ ਕੇ ਰੱਖਿਆ ਤੇ ਆਮ ਸਿੱਖ ਸੰਗਤ ਵਿੱਚ ਪ੍ਰਚਾਰਨ ਦੀ ਸੇਵਾ ਨਿਭਾਈ।
ਖੜਗਧਾਰੀ ਖਾਲਸਾ ਨਿਹੰਗ ਸਿੰਘ, ਇਹਨਾਂ ਦੀ ਸਿੱਧੀ ਟੱਕਰ ਹਕੂਮਤ ਨਾਲ ਸੀ। ਗੁਰੀਲਾ ਲੜਾਈ ਦੇ ਕਾਰਨ ਇੱਕ ਥਾਂ ਤੇ ਪੱਕਾ ਡੇਰਾ ਲਾ ਕੇ ਇਹ ਨਹੀਂ ਬੈਠ ਸਕਦੇ ਸਨ। ਇਸ ਲਈ ਪ੍ਰਚਾਰ ਦਾ ਬੋਝ ਨਿਰਮਲੇ ਉਦਾਸੀ ਸੇਵਾ ਪੰਥੀਆਂ ਦੇ ਹਿੱਸੇ ਆਇਆ। ਦੇਸ਼ ਪੰਜਾਬ, ਵਿਦੇਸ਼ ਅਫਗਾਨਿਸਤਾਨ ਤੱਕ, ਇੱਥੇ ਤੱਕ ਇਹਨਾਂ ਨੇ ਆਪਣੇ ਡੇਰੇ ਜਾਂ ਧਰਮਸ਼ਾਲਾ ਬਣਾ ਕੇ ਉਹ ਸਭੋ ਕੁਝ ਕੀਤਾ ਜੋ ਭਾਈ ਕਾਹਨ ਸਿੰਘ ਜੀ ਨੇ ਗੁਰਦੁਆਰੇ ਦੀ ਪਰਿਭਾਸ਼ਾ ਦੇ ਵਿੱਚ ਦਿੱਤਾ ਏ। ਤਾਂ ਇਹਨਾਂ ਗੁਰਦੁਆਰਿਆਂ ਦੇ ਪ੍ਰਬੰਧਕ ਆਪ ਖੁਦ ਨਿਤਨੇਮ ਕਰਦੇ ਸਨ। ਆਏ ਗਏ ਯਾਤਰੂਆਂ ਲਈ ਮੰਜਾ ਬਿਸਤਰਾ ਤੇ ਲੰਗਰ ਦਾ ਪ੍ਰਬੰਧ ਵੀ ਕਰ ਇਹ ਖੁਦ ਕਰਦੇ ਹੁੰਦੇ ਸੀ। ਰੋਗੀਆਂ ਲਈ ਦਵਾਈ ਬੂਟੀ ਇਹਨਾਂ ਦੀ ਸੇਵਾ ਦਾ ਮੁੱਖ ਅੰਗ ਸੀ। ਇਹਨਾਂ ਡੇਰਿਆਂ ਵਿੱਚ ਹੀ ਗੁਰਮੁਖੀ ਗੁਰਬਾਣੀ ਅਤੇ ਇਤਿਹਾਸ ਪੜ੍ਹਾਇਆ ਜਾਂਦਾ ਸੀ। ਜਦ ਆਪਾਂ ਭਾਈ ਕਾਹਨ ਸਿੰਘ ਜੀ ਨਾਭਾ ਤੇ ਗਿਆਨੀ ਗੁਰਦਿੱਤ ਸਿੰਘ ਜੀ ਆਦਿ ਦਾ ਜੀਵਨ ਇਤਿਹਾਸ ਫਰੋਲਦੇ ਹਾਂ ਤਾਂ ਪਤਾ ਚੱਲਦਾ ਕਿ ਇਹਨਾਂ ਨੇ ਮੁੱਢਲੀ ਵਿੱਦਿਆ ਇਹਨਾਂ ਡੇਰਿਆਂ ਤੋਂ ਹੀ ਗ੍ਰਹਿਣ ਕੀਤੀ ਸੀ। ਇਹਨਾਂ ਡੇਰਿਆਂ ਦੇ ਮੁਖੀਆਂ ਦਾ ਕਿਰਦਾਰ ਵੀ ਇੱਦਾਂ ਦਾ ਹੁੰਦਾ ਸੀ ਕਿ ਜੇ ਪਿੰਡ ਵਿੱਚ ਕੋਈ ਝਗੜਾ ਹੋ ਜਾਵੇ ਤਾਂ ਡੇਰਾ ਮੁਖੀ ਜੋ ਫੈਸਲਾ ਕਰ ਦੇਵੇ ਤਾਂ ਕੀ ਹਿੰਦੂ, ਕੀ ਸਿੱਖ ਜਾਂ ਕੀ ਮੁਸਲਮਾਨ, ਸਾਰੇ ਹੀ ਉਹਨੂੰ ਪ੍ਰਵਾਨ ਕਰਦੇ ਸਨ। ਇਹਨਾਂ ਡੇਰਿਆਂ ਵਿੱਚ ਇਹ ਗੁਰਬਾਣੀ ਦੀਆਂ ਪੋਥੀਆਂ, ਗੁਟਕੇ, ਸ੍ਰੀ ਗੁਰੂ ਗ੍ਰੰਥ ਸਾਹਿਬ, ਸ੍ਰੀ ਦਸਮ ਗ੍ਰੰਥ ਸਾਹਿਬ ਦੇ ਉਤਾਰੇ ਕਰਕੇ ਸੰਗਤਾਂ ਨੂੰ ਭੇਟ ਕੀਤੇ ਜਾਂਦੇ ਸੀ। ਲਿਖਣ ਲਈ ਸਿਆਹੀ ਤੇ ਜਿਲਦ ਸਾਜੀ ਵੀ ਇਹ ਖੁਦ ਹੀ ਕਰਦੇ ਸੀ। ਤਾਂ ਇਸ ਜ਼ਮਾਨੇ ਵਿੱਚ ਇਹ ਪੁਰਸ਼ ਮਹਾਂਪੁਰਸ਼ ਆਪਣਾ ਤਨ ਮਨ ਧਨ ਗੁਰੂ ਨੂੰ ਅਰਪ ਕੇ ਸੇਵਾ ਕਰ ਰਹੇ ਸਨ। ਉਦੋਂ ਨਾ ਕੋਈ ਆਉਣ ਜਾਣ ਦਾ ਸਾਧਨ ਸੀ ਤੇ ਨਾ ਅੱਜ ਕੱਲ੍ਹ ਵਾਂਗ ਟੈਲੀਫੋਨ, ਮੋਬਾਈਲ, ਕੰਪਿਊਟਰ ਜਾਂ ਵਾਇਰਲੈਸ ਦੇ ਸੰਚਾਰ ਸਾਧਨ ਸਨ। ਰਾਤ ਨੂੰ ਦੀਵੇ ਬਾਲ ਕੇ ਪੜ੍ਹਦੇ ਸੀਗੇ ਜਾਂ ਲਿਖਦੇ ਹੁੰਦੇ ਸੀਗੇ। ਤਾਂ ਦੋਸਤੋ, ਇਸ ਹਾਲਤ ਵਿੱਚ ਪ੍ਰਚਾਰ ਵਿੱਚ ਕੁਝ ਕਮੀਆਂ ਰਹਿ ਸਕਦੀਆਂ ਨੇ। ਅੱਜ ਕੱਲ੍ਹ ਦਾ ਜੰਮਪਲ ਉਹਨਾਂ ਹਾਲਾਤਾਂ ਦਾ ਅੰਦਾਜ਼ਾ ਹੀ ਨਹੀਂ ਲਗਾ ਸਕਦਾ। ਪਰ ਕੁਰਬਾਨ ਜਾਈਏ ਉਹਨਾਂ ਗੁਰੂ ਦੇ ਪਿਆਰਿਆਂ ਦੇ ਜਿਨ੍ਹਾਂ ਸਾਲਾਂ ਬੱਧੀ ਮਿਹਨਤ ਕਰਕੇ ਕੋਈ ਗ੍ਰੰਥ ਜਾਂ ਇਤਿਹਾਸ ਦੀ ਪੋਥੀ ਲਿਖਣੀ ਤੇ ਪੰਥ ਨੂੰ ਅਰਪਣ ਕਰਨੀ ਕਿੰਨਾ ਔਖਾ ਕੰਮ ਹੁੰਦਾ ਸੀ, ਤੁਸੀਂ ਅੰਦਾਜ਼ਾ ਲਾ ਲਓ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਕਰਤਾ ਮਹਾਕਵੀ ਸੰਤੋਖ ਸਿੰਘ ਜੀ ਚੂੜਾਮਣੀ, ਇਹਨਾਂ ਨੇ ਸਾਰੀ ਜ਼ਿੰਦਗੀ ਲਾ ਕੇ ਦੋ ਗ੍ਰੰਥ ਲਿਖੇ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਭੇਟਾ ਕਰ ਗਏ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਪੁੱਛਿਆ ਕਿ ਭਾਈ ਕੀ ਅਰਦਾਸ ਕਰੀਏ, ਤਾਂ ਭਾਈ ਸਾਹਿਬ ਨੇ ਬੇਨਤੀ ਕੀਤੀ, ਕਵੀ ਸਿੰਘ ਦੀ ਸੇਵਾ ਗੁਰੂ ਦਰ ਪ੍ਰਵਾਨ ਹੋਵੇ, ਮੇਰੀ ਗੁਰੂ ਨਾਲ ਬਣ ਆਵੇ ਅਤੇ ਦਰਗਾਹ ਵਿੱਚ ਮੇਰੀ ਪੱਤ ਰੱਖੇ। ਨਾ ਕੋਈ ਇਵਜ਼ਾਨਾ ਯਾਨੀ ਕਿ ਰਾਇਲਟੀ, ਨਾ ਕੋਈ ਪੈਸਾ, ਨਾ ਹੀ ਕਿਤੇ ਨਾਂ ਲਿਖਵਾਇਆ ਇਹਨਾਂ ਨੇ। ਉਸ ਵੇਲੇ ਤਾਂ ਦੇਗ ਤੇਗ ਅਤੇ ਕਲਮ ਨਾਲ ਸੇਵਾ ਕਰਨ ਵਾਲਿਆਂ ਲਈ ਅੱਜ ਕੱਲ੍ਹ ਵਾਂਗ ਅਜਾਇਬ ਘਰ ਵਿੱਚ ਫੋਟੋਆਂ ਵੀ ਲਾਉਣ ਦਾ ਕੋਈ ਰਿਵਾਜ ਨਹੀਂ ਸੀ।
ਨਿਰਮਲਿਆਂ ਵਿੱਚੋਂ ਹੀ ਗਿਆਨੀ ਗਿਆਨ ਸਿੰਘ, ਜਿਨ੍ਹਾਂ ਦੀ ਇੱਕ ਲੱਤ ਗੋਲੀ ਲੱਗਣ ਦੇ ਨਾਲ ਨਕਾਰਾ ਹੋ ਗਈ ਸੀ, ਸਾਈਕਲ ਉੱਤੇ ਤੀਹ ਸਾਲ ਤੱਕ ਫਿਰ ਕੇ ਇਤਿਹਾਸ ਇਕੱਠਾ ਕਰਦੇ ਰਹੇ। ਤਵਾਰੀਖ ਗੁਰੂ ਖਾਲਸਾ, ਪੰਥ ਪ੍ਰਕਾਸ਼, ਗੁਰਦੁਆਰਿਆਂ ਦਾ ਇਤਿਹਾਸ ਨਾਮੀ ਪੁਸਤਕਾਂ ਲਿਖ ਕੇ ਇਹਨਾਂ ਨੇ ਪੰਥ ਦੀ ਝੋਲੀ ਪਾਈਆਂ। ਮਹਾਕਵੀ ਸੰਤੋਖ ਸਿੰਘ ਦਾ ਸੰਬੰਧ ਵੀ ਨਿਰਮਲਿਆਂ ਨਾਲ ਸੀਗਾ। ਮੱਸਾ ਰੰਘੜ ਨੂੰ ਸੋਧਣ ਵਾਲੇ ਭਾਈ ਮਹਿਤਾਬ ਸਿੰਘ ਦਾ ਪੋਤਾ ਸਰਦਾਰ ਰਤਨ ਸਿੰਘ ਭੰਗੂ ਨੇ ਬਾਰਾਂ ਸਾਲ ਦੀ ਅਣਥੱਕ ਮਿਹਨਤ ਕਰਕੇ ਸ੍ਰੀ ਗੁਰੂ ਪੰਥ ਪ੍ਰਕਾਸ਼ ਲਿਖਿਆ, ਜਿਹਦੀ ਇੱਕ ਕਾਪੀ ਈਸਟ ਇੰਡੀਆ ਕੰਪਨੀ ਰਾਹੀਂ ਇੰਗਲੈਂਡ ਦੇ ਮਿਊਜ਼ੀਅਮ ਵਿੱਚ ਭੇਜੀ ਗਈ ਤੇ ਦੂਜੀ ਕਾਪੀ ਮਹਾਰਾਜਾ ਪਟਿਆਲਾ ਦੀ ਨਿੱਜੀ ਲਾਇਬ੍ਰੇਰੀ ਵਿੱਚ ਹੈ। ਸਾਰੇ ਇਤਿਹਾਸਕਾਰ ਇਹਨੂੰ ਪ੍ਰਮਾਣਿਕ ਸਿੱਖ ਇਤਿਹਾਸ ਸਰੋਤ ਮੰਨਦੇ। ਹੁਣ ਜੇ ਪਿੱਛੇ ਮੁੜੀਏ, ਜਿਸ ਧਰਮ ਤੇ ਧਰਮ ਅਸਥਾਨਾਂ ਤੇ ਭੁੱਖੇ ਨੂੰ ਰੋਟੀ ਮਿਲੇ, ਆਏ ਗਏ ਲਈ ਮੰਜਾ ਬਿਸਤਰਾ ਲੰਗਰ ਮਿਲੇ, ਬਿਮਾਰ ਲਈ ਦਵਾਈ ਅਤੇ ਆਤਮਿਕ ਕਲਿਆਣ ਲਈ ਗੁਰਬਾਣੀ ਪੜ੍ਹਾਈ ਜਾਵੇ, ਜ਼ੁਲਮ ਅਤੇ ਜ਼ਾਲਮ ਦੇ ਨਾਸ਼ ਕਰਨ ਲਈ ਤੇਗ ਚੱਲੇ, ਉਹ ਧਰਮ ਕਿਵੇਂ ਤਰੱਕੀ ਨਹੀਂ ਕਰੂਗਾ? ਇਸੇ ਲਈ ਬੜੇ ਬੜੇ ਘੱਲੂਘਾਰਿਆਂ ਦੇ ਬਾਵਜੂਦ ਵੀ ਪੰਥ ਵੱਧਦਾ ਗਿਆ। ਉਦਾਸੀ, ਸੇਵਾ ਪੰਥੀ ਤੇ ਨਿਰਮਲਿਆਂ ਦੇ ਅਸਥਾਨ ਤੇ ਅੱਜ ਵੀ ਇਹ ਸਾਰੇ ਕੰਮ ਹੋ ਰਹੇ ਆ ਜਿਨ੍ਹਾਂ ਨੂੰ ਇਹ ਭੰਡਦੇ ਆ ਮਿਸ਼ਨਰੀ। ਇਸ ਮਾਮਲੇ ਦੇ ਵਿੱਚ ਨਿਰਮਲ ਆਸ਼ਰਮ ਰਿਸ਼ੀਕੇਸ਼ ਪ੍ਰਤੱਖ ਪ੍ਰਮਾਣ ਹੈ। ਸਾਰੇ ਰਿਸ਼ੀਕੇਸ਼ ਵਿੱਚ ਕਿਸੇ ਵੀ ਹੋਰ ਧਰਮ ਦੀਆਂ ਸਰਾਵਾਂ 'ਚ ਰਿਹਾਇਸ਼ ਮੁਫਤ ਨਹੀਂ, ਪਰ ਇੱਥੇ ਤਕਰੀਬਨ ਢਾਈ ਸੌ ਕਮਰੇ ਸੰਗਤਾਂ ਵਿੱਚ ਬਿਲਕੁਲ ਮੁਫਤ ਦਿੱਤੇ ਜਾਂਦੇ। ਸਾਰੇ ਰਿਸ਼ੀਕੇਸ਼ ਦੇ ਮੰਗਤੇ ਸਵੇਰੇ ਇੱਥੇ ਆ ਕੇ ਲੰਗਰ ਛਕਦੇ ਤੇ ਡੇਰਾ ਮੁਖੀ ਬਾਬਾ ਜੋਧ ਸਿੰਘ ਜੀ ਖੁਦ ਵਰਤਾਉਂਦੇ। ਦੋ ਸੌ ਬਿਸਤਰਿਆਂ ਦਾ ਆਧੁਨਿਕ ਸਹੂਲਤਾਂ ਦਾ ਹਸਪਤਾਲ ਚੱਲ ਰਿਹਾ, ਜਿੱਥੇ ਸ਼ਹਿਰ ਨਾਲੋਂ ਬਹੁਤ ਘੱਟ ਪੈਸਿਆਂ ਨਾਲ ਇਲਾਜ ਹੁੰਦਾ ਤੇ ਗਰੀਬਾਂ ਲਈ ਕੋਟਾ ਨਿਯਤ ਹੈ, ਫਰੀ ਇਲਾਜ ਹੁੰਦਾ। ਇਸੇ ਤਰ੍ਹਾਂ ਤਕਰੀਬਨ ਬਾਰਾਂ ਸੌ ਬੱਚਿਆਂ ਦਾ ਸੀਨੀਅਰ ਸੈਕੰਡਰੀ ਸਕੂਲ ਚੱਲ ਰਿਹਾ, ਜਿੱਥੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਗੁਰਬਾਣੀ ਅਤੇ ਕੀਰਤਨ ਸਿਖਾਇਆ ਜਾਂਦਾ। ਬਹੁਤ ਸਾਰੇ ਪਿੰਡਾਂ ਦੇ ਨਿਰਮਲ ਡੇਰਿਆਂ ਵਿੱਚ ਹੁਣ ਵੀ ਪੁਰਾਣੀ ਪੱਧਤੀ ਵਾਲੀਆਂ ਦੇਸੀ ਦਵਾਈਆਂ ਦਿੱਤੀਆਂ ਜਾਂਦੀਆਂ। ਨਾਭਾ ਤਹਿਸੀਲ 'ਚ ਪਿੰਡ ਖੋਖ ਤੇ ਬਿਸ਼ਨਪੁਰਾ ਹੈ। ਨਿਰਮਲੇ ਮਹਾਂਪੁਰਸ਼ਾਂ ਦੀ ਕਿਰਪਾ ਸਦਕਾ ਦੋਨੋਂ ਪਿੰਡਾਂ 'ਚ ਗੁਰਪੁਰਬਾਂ ਤੇ ਜਾਂ ਹੋਰ ਕਿਸੇ ਸਮਾਗਮ ਲਈ ਅਖੰਡ ਪਾਠ ਕਰਨ ਲਈ ਕੋਈ ਪਾਠੀ ਬਾਹਰੋਂ ਨਹੀਂ ਬੁਲਾਉਣਾ ਪੈਂਦਾ, ਸਾਰੇ ਪੜ੍ਹੇ ਲਿਖੇ ਬੰਦੇ ਖੁਦ ਪਾਠ ਕਰਦੇ। ਇਸੇ ਤਰ੍ਹਾਂ ਬਰਨਾਲਾ ਤਹਿਸੀਲ 'ਚ ਕਾਫੀ ਵੱਡਾ ਪਿੰਡ ਹੈ ਟੱਲੇਵਾਲ। ਇੱਥੇ ਬਾਬਾ ਕਰਨੈਲ ਸਿੰਘ ਜੀ ਇੱਕ ਇਤਿਹਾਸਕ ਗੁਰਦੁਆਰੇ ਦੀ ਸੇਵਾ ਕਰਦੇ। ਅੱਜ ਤੋਂ ਤਕਰੀਬਨ ਵੀਹ ਕੁ ਸਾਲ ਪਹਿਲਾਂ ਜਦ ਇਹ ਇੱਥੇ ਆਏ ਤਾਂ ਪਿੰਡ ਦੇ ਇੱਕ ਨੌਜਵਾਨ ਨੇ ਆ ਕੇ ਇਹਨਾਂ ਨੂੰ ਘਰ ਅਖੰਡ ਪਾਠ ਕਰਨ ਲਈ ਬੇਨਤੀ ਕੀਤੀ। ਬਾਬਾ ਜੀ ਨੇ ਪੁੱਛਿਆ, ਭਾਈ ਕਿੰਨਾ ਪੜ੍ਹਿਆ ਹੋਇਆ? ਤਾਂ ਉੱਤਰ ਮਿਲਿਆ, ਜੀ ਬੀ ਏ ਪਾਸ ਆ। ਬਾਬਾ ਜੀ ਕਹਿਣ ਲੱਗੇ, ਫਿਰ ਤੇਰੇ ਘਰ ਅਸੀਂ ਪਾਠ ਨਹੀਂ ਕਰਾਂਗੇ, ਮੈਂ ਅਨਪੜ੍ਹਾਂ ਦੇ ਘਰ ਪਾਠ ਕਰਦਾ, ਤੂੰ ਪੜ੍ਹਿਆ ਹੋਇਆ, ਮੇਰੇ ਕੋਲ ਕਿਉਂ ਕਰਾਉਣਾ, ਖੁਦ ਕਿਉਂ ਨਹੀਂ ਕਰਦਾ? ਇਸ ਤਰ੍ਹਾਂ ਉਹ ਬਾਣੀ ਪੜ੍ਹਨ ਲੱਗ ਪਿਆ। ਅਠਾਰ੍ਹਵੀਂ ਸਦੀ ਦੇ ਸ਼ਾਨਦਾਰ ਸਿੱਖ ਇਤਿਹਾਸ ਨੂੰ ਬਣਾਉਣ ਵਾਲਿਆਂ ਲਈ ਪ੍ਰੇਰਨਾ ਸਰੋਤ ਔਰ ਪ੍ਰਚਾਰ ਇਹਨਾਂ ਸੰਸਥਾਵਾਂ ਦੇ ਡੇਰਿਆਂ ਦਾ ਸੀ।
ਇਸ ਨੂੰ ਅੱਜ ਮਿਸ਼ਨਰੀ ਕਾਲਜਾਂ ਵਾਲੇ ਬ੍ਰਾਹਮਣਵਾਦੀ ਕਹਿ ਕੇ ਭੰਡ ਰਹੇ ਹੈ। ਗੁਰੂ ਲਈ ਸ਼ਰਧਾ, ਤਨ ਮਨ ਧਨ ਵਾਰ ਕੇ ਆਪਾ ਬਲੀਦਾਨ ਕਰਨ ਦਾ ਜਜ਼ਬਾ ਪੈਦਾ ਕਿਹਨੇ ਕੀਤਾ? ਇਹਨਾਂ ਡੇਰਿਆਂ ਦੇ ਪ੍ਰਚਾਰਕਾਂ ਨੇ। ਬਾਬਾ ਵੀਰ ਸਿੰਘ ਨੌਰੰਗਾਬਾਦ, ਬਾਬਾ ਖੁਦਾ ਸਿੰਘ ਵਰਗੇ ਬ੍ਰਹਮ ਗਿਆਨੀ ਕਿੱਥੋਂ ਆਏ? ਦੂਸਰੀ ਐਂਗਲੋ ਸਿੱਖ ਵਾਰ ਦੇ ਹੀਰੋ ਭਾਈ ਮਹਾਰਾਜ ਸਿੰਘ, ਇਹ ਕਿਹਦੀ ਦੇਣ ਸੀ? ਨਿਰਮਲਿਆਂ ਦੀ। ਮਹਾਰਾਣੀ ਜਿੰਦ ਕੌਰ ਜਿੰਦਾ, ਜਿਨ੍ਹਾਂ ਨੂੰ ਚੁਨਾਰ ਦੇ ਕਿਲ੍ਹੇ ਵਿੱਚੋਂ ਕੱਢ ਕੇ ਨੇਪਾਲ 'ਚ ਪਹੁੰਚਾਉਣ ਦੀ ਸੇਵਾ ਵੀ ਨਿਰਮਲਿਆਂ ਦੇ ਹਿੱਸੇ ਆਈ ਸੀ। ਆਰੀਆ ਸਮਾਜ ਦੇ ਬਾਨੀ ਸਵਾਮੀ ਦਇਆਨੰਦ ਨੇ ਇੱਕ ਵਾਰੀ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਆਪਣੇ ਲੈਕਚਰ ਸਮੇਂ ਕਿਹਾ ਕਿ ਖਾਲਸਾ ਪਦ ਦਾ ਕੋਈ ਵੀ ਯਥਾਰਥ ਅਰਥ ਨਹੀਂ, ਜੇ ਕੋਈ ਹੈ ਤਾਂ ਮੇਰੇ ਨਾਲ ਆ ਕੇ ਚਰਚਾ ਕਰੇ। ਨਾਲੇ ਹੰਕਾਰ ਨਾਲ ਕਹਿ ਦਿੱਤਾ ਵੀ ਕੋਈ ਨਹੀਂ ਆਊਗਾ। ਇਸੇ ਇਕੱਠ ਵਿੱਚ ਪੰਡਤ ਠਾਕਰ ਨਿਹਾਲ ਸਿੰਘ ਜੀ ਬੋਹਾ ਖਾਲਸਾ ਵਾਲੇ ਵੀ ਬੈਠੇ ਸੀ। ਤਾਂ ਆਪ ਜੀ ਨੇ ਰਾਤੋਂ ਰਾਤ ਖਾਲਸਾ ਸ਼ਬਦ ਦੀ ਵਿਆਖਿਆ, ਅਰਥ, ਉਪਮਾ ਦੱਸਣ ਵਾਲਾ ਸੰਸਕ੍ਰਿਤ ਭਾਸ਼ਾ ਵਿੱਚ ਇੱਕ ਸੌ ਇੱਕ ਸ਼ਲੋਕਾਂ ਦਾ ਕਿਤਾਬਚਾ ਲਿਖਤਾ ਤੇ ਨਾਲੇ ਅਗਲੇ ਦਿਨ ਸਵਾਮੀ ਦਇਆਨੰਦ ਨੂੰ ਜਾ ਕੇ ਬੰਗਾਰਿਆ। ਭਰੀ ਸਭਾ ਦੇ ਵਿੱਚ ਜਦ ਉਹਨਾਂ ਨੇ ਸੰਸਕ੍ਰਿਤ ਵਿੱਚ ਸ਼ਲੋਕ ਵਿਆਖਿਆ ਸਹਿਤ ਪੜ੍ਹ ਕੇ ਸੁਣਾਏ ਤਾਂ ਸਵਾਮੀ ਦਇਆਨੰਦ ਨੂੰ ਗਰਮੀ ਆ ਗਈ, ਅਵਾਕ ਰਹਿ ਗਿਆ ਤੇ ਨੀਵੀਂ ਪਾ ਲਈ। ਨਿਰਮਲ ਪੰਥ ਦੀ ਇਹ ਗੌਰਵ ਗਾਥਾ ਏ ਦੋਸਤੋ, ਤੁਸੀਂ ਪੜ੍ਹ ਸਕਦੇ ਹੋ। ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਮਾਣਿਕ ਟੀਕਾ ਵੀ ਗਿਆਨੀ ਬਚਨ ਸਿੰਘ ਜੀ ਸੇਖਵਾਂ ਤੇ ਉਹਨਾਂ ਦੇ ਸਾਥੀਆਂ ਨੇ ਛੇ ਸਾਲ ਲਾ ਕੇ ਅਠਾਰਾਂ ਸੌ ਤਰਾਸੀ ਈਸਵੀ 'ਚ ਪੂਰਾ ਕੀਤਾ ਅਤੇ ਮਹਾਰਾਜ ਬਿਕਰਮ ਸਿੰਘ ਫਰੀਦਕੋਟ ਨੇ ਛਪਵਾਇਆ, ਜੋ ਕਿ ਟੀਕਾ ਫਰੀਦਕੋਟੀਆ ਕਰਕੇ ਮਸ਼ਹੂਰ ਹੈ। ਹੁਣ ਦੇ ਸਮੇਂ ਵੀ ਗਿਆਨੀ ਸੰਤ ਸਿੰਘ ਜੀ ਮਸਕੀਨ, ਜੋ ਕਿ ਹੁਣ ਤਾਂ ਨਹੀਂ ਰਹੇ, ਇਹਨਾਂ ਨੇ ਵੀ ਪੰਥ ਦੀ ਸੇਵਾ ਆਪਣੇ ਵਿਖਿਆਨਾ ਕਲਮ ਰਾਹੀਂ ਇਹ ਵੀ ਕਰ ਗਏ, ਉਹ ਸਭ ਦੇ ਸਾਹਮਣੇ ਹੀ ਹੈ। ਸਿੱਖੀ ਪ੍ਰਚਾਰ ਕਰਨ ਲਈ ਨਿਰਮਲਿਆਂ ਦੇ ਦੋ ਜਥੇ ਬਣੇ ਹੋਏ ਨੇ। ਇੱਕ ਚਿੱਟੇ ਕੱਪੜਿਆਂ ਵਾਲੇ ਅੰਮ੍ਰਿਤਧਾਰੀ, ਜੋ ਪਹਿਲਾਂ ਵੀ ਤੇ ਹੁਣ ਵੀ ਜ਼ਿਆਦਾਤਰ ਸਿੱਖਾਂ ਵਸੋਂ ਵਾਲੇ ਖੇਤਰਾਂ 'ਚ ਵਿਚਰਦੇ, ਦੂਸਰੇ ਭਗਵੇਂ ਭੇਖ ਵਾਲੇ, ਜੋ ਕਿ ਦੇਸ਼ ਦੇ ਦੂਰ ਦੁਰਾਡੇ ਇਲਾਕਿਆਂ 'ਚ ਖਾਸ ਕਰਕੇ ਹਿੰਦੂ ਤੀਰਥਾਂ ਜਾਂ ਮੇਲਿਆਂ 'ਤੇ ਪ੍ਰਚਾਰ ਕਰਦੇ ਆ। ਇਸ ਭੇਖ ਨਾਲ ਕੱਟੜਪੰਥੀ ਹਿੰਦੂਆਂ ਵਿੱਚ ਵੀ ਪ੍ਰਚਾਰ ਕਰਨਾ ਸੌਖਾ। ਇਸ ਭੇਖ ਨੂੰ ਖੰਡਣ ਵਾਲੇ ਮਿਸ਼ਨਰੀਆਂ ਨੂੰ ਆਪਾਂ ਕਹੂੰਗੇ ਕਿ ਮਹਾਰਾਸ਼ਟਰ ਵਿੱਚ ਸ਼ਿਵ ਸੈਨਾ ਦੇ ਗੜ੍ਹਮਾਂ ਜਾ ਕੇ ਮਿਸ਼ਨਰੀਆਂ ਦੇ ਵੇਸ਼ਭੂਸ਼ਾ ਨਾਲ ਪ੍ਰਚਾਰ ਕਰਨ, ਫਿਰ ਅਸਲੀਅਤ ਦਾ ਪਤਾ ਲੱਗ ਜੂ। ਬਾਬਾ ਬਲਬੀਰ ਸਿੰਘ ਸੀਚੇਵਾਲ, ਇਹਨਾਂ ਨੇ ਸੁਲਤਾਨਪੁਰ ਲੋਧੀ ਦੀ ਕਾਲੀ ਬੇਰੀ ਸਫਾਈ ਕਰਕੇ ਯੂ ਐਨ ਓ ਪੱਧਰ ਤੱਕ ਖਾਲਸਾ ਪੰਥ ਦਾ ਸਿਰ ਉੱਚਾ ਕੀਤਾ। ਫਿਰ ਇਹਨਾਂ ਸਾਰੀਆਂ ਸੰਸਥਾਵਾਂ ਦੇ ਪ੍ਰਚਾਰਕਾਂ ਦੀ ਪ੍ਰਚਾਰ ਵਿਧੀ ਅਜਿਹੀ ਸੀ ਕਿ ਦੂਸਰੇ ਧਰਮਾਂ ਦੇ ਲੋਕ ਵੀ ਗੁਰਦੁਆਰੇ ਆਉਂਦੇ ਸਨ। ਗਿਆਨੀ ਸੰਤ ਸਿੰਘ ਜੀ ਮਸਕੀਨ ਦੀ ਅੰਤਮ ਅਰਦਾਸ ਮੌਕੇ ਸਾਰੇ ਧਰਮਾਂ ਦੇ ਲੋਕ ਸ਼ਾਮਲ ਹੋਏ ਸੀ। ਸਿੰਘ ਸਭਾ ਲਹਿਰ ਦੇ ਮੋਢੀ ਗਿਆਨੀ ਦਿੱਤ ਸਿੰਘ ਜੀ ਵੀ ਇੱਕ ਡੇਰੇਦਾਰ ਪ੍ਰਚਾਰਕ ਸਨ, ਜਿਨ੍ਹਾਂ ਦੀ ਅਣਥੱਕ ਮਿਹਨਤ ਨੇ ਪੰਥ ਦੀ ਨੁਹਾਰ ਬਦਲਤੀ ਸੀ। ਆਰੀਆ ਸਮਾਜੀਆਂ ਦੇ ਕੂੜ ਪ੍ਰਚਾਰ ਦਾ ਮੂੰਹ ਤੋੜ ਜਵਾਬ ਦੇਣ ਵਾਲੇ ਪੰਡਿਤ ਕਰਤਾਰ ਸਿੰਘ ਦਾਖਾ ਦਾ ਕੌਣ ਮੁਕਾਬਲਾ ਕਰ ਸਕਦਾ?
ਪੁਰਾਤਨ ਸਾਰੀਆਂ ਸੰਪਰਦਾਵਾਂ ਦੀਆਂ ਜੜ੍ਹਾਂ ਕਲਗੀਧਰ ਮਹਾਰਾਜ ਦੇ ਚਰਨਾਂ ਵਿੱਚ ਨੇ ਅਤੇ ਭਾਰਤੀ ਸੰਸਕ੍ਰਿਤੀ ਨਾਲ ਸੰਬੰਧਿਤ ਨੇ, ਜਿਹਦਾ ਆਧਾਰ ਪ੍ਰੇਮ, ਸ਼ਰਧਾ ਤੇ ਭਗਤੀ ਹੈ। ਜਦਕਿ ਮਿਸ਼ਨਰੀ ਕਾਲਜਾਂ ਦੀਆਂ ਜੜ੍ਹਾਂ ਯੂਰਪੀ ਵਿੱਦਿਅਕ ਪ੍ਰਣਾਲੀ, ਵਿਗਿਆਨਕ ਵਿਧੀ ਨਾਲ ਕਿਉਂ ਕਿੱਦਾਂ ਲੱਗੀਆਂ, ਇਹ ਤੁਹਾਨੂੰ ਪਤਾ ਹੀ ਹੈ। ਇਸ ਤੋਂ ਇੱਕ ਕਦਮ ਹੋਰ ਅੱਗੇ ਜਾ ਕੇ ਦੇਖੀਏ ਤਾਂ ਹਜ਼ਾਰਾਂ ਸਾਲ ਪਹਿਲਾਂ ਭਾਰਤ ਦੀ ਚਾਰ ਵਾਕਿਆ ਫਿਲਾਸਫੀ ਕਾਰਲ ਮਾਰਕਸ ਰੂਸ ਤੋਂ ਗਦਰੀ ਬਾਬਿਆਂ ਰਾਹੀਂ ਪੰਜਾਬ 'ਚ ਪਹੁੰਚੀ, ਫਿਰ ਗੁਰਬਖਸ਼ ਸਿੰਘ ਪ੍ਰੀਤਲੜੀ ਵਾਲੇ ਦਾਰਜੀ ਰਾਹੀਂ, ਹੁਣ ਮਿਸ਼ਨਰੀ ਕਾਲਜ ਵਾਲਿਆਂ ਨਾਲ ਘਿਓ ਖਿਚੜੀ ਹੋ ਗਈ ਅਤੇ ਦਸ਼ਮੇਸ਼ ਪਿਤਾ ਦੇ ਪੰਥ ਨੂੰ ਅੱਖਾਂ ਦਿਖਾਉਣ ਲੱਗ ਪਈ ਤੇ ਇਹਨਾਂ ਨੇ ਹਾਹਾਕਾਰ ਮਚਾਈ ਹੋਈ ਹੈ। ਹਾਏ ਨਿਰਮਲਿਆਂ ਨੇ, ਉਦਾਸੀਆਂ ਨੇ, ਸੇਵਾ ਪੰਥੀਆਂ ਨੇ ਪੰਥ ਗਾਲਤਾ, ਐਂ ਕਹੀ ਜਾਂਦੇ ਆ, ਜਦ ਕਿ ਕਿੱਡੀ ਵੱਡੀ ਦੇਣ ਹੈ ਇਹਨਾਂ ਦੀ, ਤੁਸੀਂ ਸੋਚ ਵੀ ਨਹੀਂ ਸਕਦੇ। ਪਿਛਲੇ ਪੰਜਾਹ ਸੱਠ ਸਾਲ ਦੇ ਇਤਿਹਾਸ 'ਚ ਮਿਸ਼ਨਰੀ ਕਾਲਜ ਵਾਲਿਆਂ ਦੀ ਪੰਥ ਨੂੰ ਕੀ ਦੇਣ ਹੈ, ਤੁਸੀਂ ਆਪ ਦੱਸ ਦਿਓ ਵੀ ਕੀ ਇਹਨਾਂ ਨੇ ਕਿਆ ਕੀਤਾ ਪੰਥ ਲਈ। ਇਹਨਾਂ ਨੇ ਸੰਸਾਰ ਪ੍ਰਸਿੱਧੀ ਦਾ ਕੋਈ ਕੰਮ ਕੀਤਾ? ਕੋਈ ਪਹਿਲਵਾਨ, ਕੋਈ ਐਥਲੀਟ, ਕੋਈ ਖਿਡਾਰੀ, ਕੋਈ ਵਿਗਿਆਨੀ ਇਹਨਾਂ ਨੇ ਪੈਦਾ ਕਰਿਆ? ਕੱਖ ਨਹੀਂ ਕਰਿਆ। ਕੋਈ ਪ੍ਰੋਫੈਸਰ ਪੂਰਨ ਸਿੰਘ ਜਾਂ ਪਿੰਗਲਵਾੜੇ ਦਾ ਭਗਤ ਪੂਰਨ ਸਿੰਘ ਬਣਾਇਆ ਕੋਈ ਇਹਨਾਂ ਨੇ? ਕੋਈ ਨਹੀਂ। ਉੱਨੀ ਸੌ ਸੰਤਾਲੀ ਤੋਂ ਪਿੱਛੋਂ ਹੁਣ ਤੱਕ ਦੇ ਸਿੱਖ ਇਤਿਹਾਸ ਦਾ ਕੋਈ ਹੀਰੋ ਪੰਥ ਨੂੰ ਦਿੱਤਾ? ਕੁਝ ਵੀ ਨਹੀਂ। ਬਸ ਦਸਮ ਗ੍ਰੰਥ ਦੇ ਨਾਂ 'ਤੇ ਪੰਥ 'ਚ ਵੰਡੀਆਂ ਪਾ ਕੇ ਖਾਨਾ ਜੰਗੀ ਤੱਕ ਨੌਬਤ ਲਿਆਤੀ। ਪਹਿਲਾਂ ਸਵਾਮੀ ਦਇਆਨੰਦ ਨੇ ਦੋ ਫਿਰਕਿਆਂ 'ਚ ਨਫ਼ਰਤ ਪੈਦਾ ਕੀਤੀ, ਹੁਣ ਉਹੀ ਕੰਮ ਬਾਹਮਣਵਾਦ ਦੇ ਨਾਅਰੇ ਹੇਠ ਇਹ ਮਿਸ਼ਨਰੀ ਕਾਲਜਾਂ ਵਾਲੇ ਕਰ ਰਹੇ ਆ। ਖਾਲਸਾ ਪੰਥ ਦੇ ਇਤਿਹਾਸ ਨੂੰ ਚਮਕਾਉਣ ਵਾਲੇ ਦਰਸ਼ਨ ਸਿੰਘ ਫੇਰੂਮਾਨ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਸੁੱਖਾ ਸਿੰਘ, ਭਾਈ ਜਿੰਦਾ ਸਿੰਘ ਜਾਂ ਹੁਣ ਭਾਈ ਬਲਵੰਤ ਸਿੰਘ ਰਾਜੋਆਣਾ, ਇਹ ਕਿਹੜੇ ਮਿਸ਼ਨਰੀ ਕਾਲਾਂ ਕਾਲਜਾਂ 'ਚ ਪੜ੍ਹੇ ਆ ਦੱਸਣ। ਪਿਛਲੇ ਤੀਹ ਸਾਲਾਂ ਦੇ ਇਤਿਹਾਸ 'ਚ ਪੁਲਿਸ ਦੇ ਝੂਠੇ ਮੁਕਾਬਲਿਆਂ 'ਚ ਮਰਨ ਵਾਲੇ, ਚੱਡੇ ਪੜਵਾਉਣ ਵਾਲੇ, ਘੋਟਣੇ ਲਵਾਉਣ ਵਾਲੇ, ਗੋਲੀਆਂ ਦਾ ਸ਼ਿਕਾਰ ਜਾਂ ਪੰਥ ਲਈ ਜੇਲ੍ਹ ਦੀਆਂ ਸਜ਼ਾਵਾਂ ਭੁਗਤਣ ਵਾਲਿਆਂ ਵਿੱਚੋਂ ਕੋਈ ਇੱਕ ਵੀ ਮਿਸ਼ਨਰੀ ਕਾਲਜ ਦਾ ਪੜ੍ਹਿਆ ਹੋਵੇ ਤਾਂ ਦੱਸ ਦਿਓ। ਉੱਨੀ ਸੌ ਸੱਠ ਦੇ ਕਰੀਬ ਗਿਆਨੀ ਭਾਗ ਸਿੰਘ ਅੰਬਾਲੇ ਨੂੰ ਦਸਮ ਗ੍ਰੰਥ ਦੇ ਵਿਰੁੱਧ ਕਿਤਾਬ ਲਿਖਣ ਕਾਰਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਛੇਕਿਆ ਗਿਆ। ਮਿਸ਼ਨਰੀ ਕਾਲਜ ਵਾਲਿਆਂ ਨੇ ਉਹਦੀ ਪਿੱਠ ਠੋਕੀ। ਫਿਰ ਵਿਪਰਨ ਕੀ ਰੀਤ ਤੋਂ ਸੱਚ ਦਾ ਮਾਰਗ ਦੀਆਂ ਦਸ ਕਿਤਾਬਾਂ ਦੇ ਅਖੌਤੀ ਲੇਖਕ ਗੁਰਬਖਸ਼ ਸਿੰਘ ਕਾਲਾ ਅਫਗਾਨਾ, ਜੋ ਕਿ ਇੱਕ ਬਲਾਤਕਾਰੀ ਸੀ, ਜੋ ਖੰਡੇ ਦੀ ਪੌਲ ਨੂੰ ਫਜ਼ੂਲ ਸਮਝਦਾ ਸੀ, ਇਹ ਨਿਤਨੇਮ ਦਾ ਖੰਡਨ ਕਰਦਾ ਸੀ, ਕਿਰਪਾਨ ਧਾਰਨ ਕਰਨ ਨੂੰ ਨਕਾਰਦਾ ਸੀ, ਪੰਥ ਪ੍ਰਵਾਨਿਤ ਰਹਿਤ ਮਰਿਆਦਾ ਅਰਦਾਸ ਦੀ ਪਹਿਲੀ ਪੌੜੀ ਪ੍ਰਿਥਮ ਭਗਉਤੀ ਸਿਮਰ ਕੇ ਨੂੰ ਰੱਦ ਕਰਦਾ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਰੰਪਰਾਗਤ ਪ੍ਰਵਾਨਿਤ ਸਤਿਕਾਰ ਦਾ ਖੰਡਨ ਕਰਦਾ ਸੀ। ਇਸ ਸਭ ਕੁਝ ਦੀ ਸਮੀਖਿਆ ਲਈ ਬਣਾਈ ਗਈ ਕਮੇਟੀ ਦੀ ਸਿਫਾਰਿਸ਼ ਤੇ ਅਤੇ ਉਹਦੇ ਅੜੀਅਲ ਰਵੱਈਏ ਕਾਰਨ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇਣ ਕਾਰਨ ਇਹਨੂੰ ਛੇਕਿਆ ਗਿਆ। ਪਰ ਸਾਰੇ ਮਿਸ਼ਨਰੀ ਕਾਲਜ ਹੁਣ ਤੱਕ ਡਟ ਕੇ ਉਹਦੀ ਹਮਾਇਤ ਕਰ ਰਹੇ ਨੇ। ਇਸੇ ਤਰ੍ਹਾਂ ਸਾਬਕਾ ਜਥੇਦਾਰ ਦਰਸ਼ਨ ਸਿੰਘ ਰਾਗੀ ਨੂੰ ਥਾਪੜਾ ਦੇਣ ਵਾਲੇ ਕੌਣ ਹੈ, ਇਹ ਵੀ ਸਭ ਨੂੰ ਪਤਾ ਹੀ ਹੈ।
ਦਰਸ਼ੂ ਮਸੰਦ ਜਿਹਨੂੰ ਕਹਿੰਦੇ ਆਪਾਂ। ਤਾਂ ਸਪੋਕਸਮੈਨ ਦੇ ਐਡੀਟਰ ਜੋਗਿੰਦਰ ਸਿੰਘ ਨੇ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪ੍ਰਮਾਣਿਕਤਾ ਹੀ ਰੱਦ ਕਰ ਦਿੱਤੀ ਤਾਂ ਸਾਰੇ ਪੰਥ ਨੇ ਰੋਸ ਜ਼ਾਹਰ ਕੀਤਾ, ਪਰ ਮਿਸ਼ਨਰੀ ਕਾਲਜ ਵਾਲਿਆਂ ਨੇ ਚੁੱਪੀ ਸਾਧੀ ਲਈ ਰੱਖੀ। ਹੁਣ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਹੱਕ 'ਚ ਸਾਰੇ ਪੰਥ ਨੇ ਇਕਮੁੱਠ ਹੋ ਕੇ ਉਹਦੀ ਫਾਂਸੀ ਦੀ ਸਜ਼ਾ ਟਾਲਣ ਲਈ ਹੰਭਲਾ ਮਾਰਿਆ ਸੀ, ਪਰ ਮਿਸ਼ਨਰੀ ਕਾਲਜ ਵਾਲਿਆਂ ਦੀ ਕਲਮ ਨੂੰ ਸੱਪ ਸੁੰਘ ਗਿਆ ਸੀ। ਇੱਦਾਂ ਦੇ ਨੇ ਇਹ ਬੰਦੇ, ਤੁਸੀਂ ਹੁਣ ਆਪ ਹਿਸਾਬ ਲਾ ਲਓ। ਇਹ ਕੀ ਕਰਦੇ ਨੇ, ਪਟਿਆਲੇ ਬਸੰਤ ਪੰਚਮੀ ਦੇ ਜੋੜ ਮੇਲੇ ਦੇ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਵਿਖੇ ਇਹ ਆਪਣੀ ਸਟਾਲ ਕਮ ਪ੍ਰਦਰਸ਼ਨੀ ਵਿੱਚ ਇੱਕ ਸਿੱਖ ਸੰਤ ਦਾ ਲੋਗੋ ਲਵਾ ਕੇ ਰੱਖਦੇ। ਮਿਸ਼ਨਰੀ ਕਾਲਜ ਵਾਲੇ ਇੱਥੇ ਆਸ਼ੂਤੋਸ਼ ਭਨਿਆਰਾ ਵਾਲਾ ਜਾਂ ਸੱਚੇ ਸੌਦੇ ਵਾਲੇ ਸਾਧ ਦਾ ਪੁਤਲਾ ਕਿਉਂ ਨਹੀਂ ਰੱਖਦੇ? ਇੱਕ ਵਾਰੀ ਸਿੱਖ ਮਿਸ਼ਨਰੀ ਕਾਲਜ ਕੂਚਾ ਫੀਲਡਗੰਜ ਵਾਲਿਆਂ ਨੇ ਆਸ਼ੂਤੋਸ਼ ਬਾਰੇ ਕੁਝ ਲਿਖਤਾ, ਉਹਦੇ ਸਮਰਥਕਾਂ ਨੇ ਉਹਨਾਂ ਦੇ ਦਫ਼ਤਰ ਮਾ ਜਾ ਕੇ ਕਹਿੰਦੇ ਅਜਿਹੀ ਐਸੀ ਦੀ ਤੈਸੀ ਕੀਤੀ, ਸੁਸਰੀ ਵਾਂਗ ਸੌਂ ਗਏ। ਇਸੇ ਲਈ ਪਿੱਛੇ ਜੇ ਜਦ ਆਸ਼ੂਤੋਸ਼ ਨੇ ਲੁਧਿਆਣੇ ਆ ਕੇ ਪ੍ਰੋਗਰਾਮ ਕਰਨਾ ਚਾਹਿਆ ਸੀ ਤਾਂ ਬਾਕੀ ਸਾਰੀਆਂ ਪੰਥਕ ਜਥੇਬੰਦੀਆਂ ਨੇ ਰੋਸ ਮੁਜ਼ਾਹਰਾ ਕੀਤਾ, ਪਰ ਮਿਸ਼ਨਰੀ ਕਾਲਜ ਕਿਤੇ ਅੱਖ ਪੈਰ ਨਹੀਂ ਰੜਕਿਆ ਸੀ। ਕਿਹੜੇ ਮੂੰਹ ਨਾਲ ਇਹ ਆਪਣੇ ਆਪ ਨੂੰ ਪੰਥਕ ਕਹਾਉਂਦੇ ਅਤੇ ਟਕਸਾਲ, ਅਖੰਡ ਕੀਰਤਨੀ ਜਥੇ ਜਾਂ ਨਿਰਮਲਿਆਂ ਨੂੰ ਬ੍ਰਾਹਮਣਵਾਦੀ ਆਖਦੇ? ਆਪਾਂ ਪੂਰਨ ਵਿਸ਼ਵਾਸ ਨਾਲ ਕਹਿ ਸਕਦੇ ਹਾਂ ਕਿ ਮਿਸ਼ਨਰੀ ਕਾਲਜ ਤੋਂ ਦੋ ਸਾਲਾ ਮਿਸ਼ਨਰੀ ਕੋਰਸ ਕਰਨ ਵਾਲੇ ਅੱਸੀ ਪਰਸੈਂਟ ਤੋਂ ਵੱਧ ਬੰਦਿਆਂ ਨੇ ਕਦੇ ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸਹਿਜ ਪਾਠ ਨਹੀਂ ਕੀਤਾ ਹੋਣਾ। ਦੋ ਸਾਲਾ ਕੋਰਸ ਵਿੱਚ ਚੋਣਵੀਆਂ ਸਾਖੀਆਂ ਤੇ ਚੋਣਵੇਂ ਸ਼ਬਦਾਂ ਦੀ ਵਿਆਖਿਆ ਨੂੰ ਕਿਉਂ ਅਤੇ ਕਿੱਦਾਂ ਕਿੱਦਾਂ ਵਾਲੇ ਆਪਣੀ ਵਿਚਾਰਧਾਰਾ ਦੀ ਪੁੱਠ ਦੇ ਕੇ ਪਾਠਕਾਂ ਨੂੰ ਇਹ ਗੁੰਮਰਾਹ ਕਰ ਰਹੇ। ਜਦ ਮਿਸ਼ਨਰੀ ਕਾਲਜਾਂ ਤੋਂ ਪੜ੍ਹੇ ਸਾਡੇ ਨਾਲ ਆ ਕੇ ਬਹਿਸਾਂ ਕਰਦੇ ਕਿ ਵਾਹਿਗੁਰੂ ਮੰਤਰ ਦਾ ਜਾਪ ਕਰਨ ਨਾਲ ਤੁਹਾਨੂੰ ਕੁਝ ਵੀ ਨਹੀਂ ਮਿਲੇਗਾ, ਤਾਂ ਕੀ ਤੱਤ ਕੱਢਿਆ ਜਾਵੇ? ਇਹਨਾਂ ਕੋਲ ਬਸ ਇੱਕੋ ਨਾਅਰਾ, ਹਾਏ ਨਿਰਮਲਿਆਂ ਨੇ, ਟਕਸਾਲ ਨੇ, ਅਖੰਡ ਕੀਰਤਨੀ ਜਥੇ ਜਾਂ ਸੰਤਾਂ ਨੇ ਪੰਥ ਗਾਲਤਾ, ਸੰਤ ਪ- ਸੰਤ ਬਾਬੇ ਭਜਾਓ, ਪੰਜਾਬ ਬਚਾਓ। ਇਸ ਕੂੜ ਪ੍ਰਚਾਰ ਨੂੰ ਠੱਲ੍ਹ ਪਾਉਣ ਲਈ ਨਿਰਮਲ ਆਸ਼ਰਮ ਰਿਸ਼ੀਕੇਸ਼ ਅਤੇ ਹੋਰ ਗੁਰਮੁਖਾਂ ਵੱਲੋਂ ਨਿਰਮਲਿਆਂ ਬਾਰੇ ਪਹਿਲਾ ਸੈਮੀਨਾਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਕੀਤਾ ਗਿਆ ਸੀ। ਦੂਜਾ ਕਨਖਲ 'ਚ ਹੋਇਆ, ਜਿਹਦੇ 'ਚ ਹੋਰਨਾਂ ਤੋਂ ਇਲਾਵਾ ਡਾਕਟਰ ਜਸਪਾਲ ਸਿੰਘ ਉਪ ਕੁਲਪਤੀ ਪੰਜਾਬੀ ਯੂਨੀਵਰਸਿਟੀ ਪਟਿਆਲਾ, ਸਰਦਾਰ ਤਰਲੋਚਨ ਸਿੰਘ ਸਾਬਕਾ ਚੇਅਰਮੈਨ ਘੱਟ ਗਿਣਤੀ ਕਮਿਸ਼ਨ ਵੀ ਸ਼ਾਮਲ ਹੋਏ ਸੀ। ਫਿਰ ਤਿੰਨ ਮਾਰਚ ਦੋ ਹਜ਼ਾਰ ਬਾਰਾਂ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਸੈਮੀਨਾਰ ਹੋਇਆ, ਜਿਹਦੀ ਸਪੋਰਟ ਅਜੀਤ ਅਖਬਾਰ ਦੇ ਤੇਰਾਂ ਮਾਰਚ ਦੋ ਹਜ਼ਾਰ ਬਾਰਾਂ ਦੇ ਮੈਗਜ਼ੀਨ ਸੈਕਸ਼ਨ 'ਚ ਆਈ ਹੋਈ ਸੀ। ਇਹਨਾਂ ਸੈਮੀਨਾਰਾਂ ਨੇ ਵਿਦਵਾਨਾਂ ਦੇ ਬਹੁਤ ਸਾਰੇ ਭੁਲੇਖੇ ਦੂਰ ਕੀਤੇ ਤੇ ਸਭ ਨੇ ਨਿਰਮਲਿਆਂ ਦੀ ਪੰਥਕ ਸੇਵਾ ਅੱਗੇ ਸੀਸ ਝੁਕਾਇਆ। ਹੁਣ ਤੁਸੀਂ ਆਪ ਹਿਸਾਬ ਲਾ ਲਓ ਇਹਨਾਂ ਦੀ ਕੀ ਦੇਣ ਹੈ ਸਿੱਖ ਪੰਥ ਨੂੰ। ਸਭ ਤੋਂ ਵੱਡੀ ਦੇਣ ਇਹਨਾਂ ਦੀ ਹੈ ਨਿਰਮਲੇ ਸਾਧੂਆਂ ਸੰਤਾਂ ਦੀ। ਹਾਂਜੀ, ਹੋਰ ਕਰਿਆ ਕਿਹਨੇ ਕੀ ਹੈ, ਦੱਸ ਦਿਓ ਮੈਨੂੰ। ਜਾਂ ਅਖੰਡ ਕੀਰਤਨੀ ਜਥੇ ਵਾਲੇ, ਨਿਰਮਲੇ, ਉਦਾਸੀਨ ਸਾਧੂ ਸੰਤ ਤੇ ਆਪਣੇ ਨਿਹੰਗ ਜਥੇਬੰਦੀਆਂ, ਟਕਸਾਲਾਂ, ਜਿੰਨੀਆਂ ਸੰਪਰਦਾਵਾਂ, ਇਹਨਾਂ ਨੇ ਪੰਥ ਦੀ ਝੋਲੀ ਵੀ ਸਾਰਾ ਕੁਝ ਪਾਇਆ ਭਾਈ, ਸ਼ਹੀਦੀਆਂ ਵੀ ਇਹਨਾਂ ਨੇ ਦਿੱਤੀਆਂ ਏ। ਤੇ ਦੋ ਸਾਲਾ ਕੋਰਸ ਵਾਲਿਆਂ ਨੇ ਕੱਖ ਨਹੀਂ ਦਿੱਤਾ ਹੈਗਾ ਸਿਵਾਏ ਦੁਬਿਧਾ ਤੋਂ। ਸੋ ਇਹ ਸੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।